ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਭਾਈ ਆਪਾਂ ਤੁਹਾਨੂੰ ਦੱਸਾਂਗੇ ਆਪਣੇ ਸ਼ਕਤੀਮਾਨ ਦੇ ਰੂਟਾਵੇਟਰਾਂ ਦੇ, ਕੋਈ ਵੀ ਨਵਾਂ ਰੂਟਾਵੇਟਰ ਲਊਗਾ ਉਹਨਾਂ ਤੇ ਨਵੀਂ ਸਕੀਮ ਆ ਗਈ ਆ। ਗੱਡੀਆਂ ਵੀ ਨੇ, ਮੋਟਰਸਾਈਕਲ, ਕਾਫੀ ਇਨਾਮ ਨੇ ਬਾਈ, ਉਹ ਸਾਰੇ ਨਿਕਲਣੇ ਨੇ ਜਿਹੜਾ ਵੀਰ ਸ਼ਕਤੀਮਾਨ ਕੰਪਨੀ ਦਾ ਰੂਟਾਵੇਟਰ ਲਊਗਾ। ਉਹ ਸਕੀਮ ਬਾਰੇ ਵੀ ਬਾਈ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ, ਇਸ ਕਰਕੇ ਵੀਡੀਓ 'ਚ ਬਣੇ ਰਹੋ ਇਦਾਂ ਹੀ। ਤੇ ਸੈਕਿੰਡ ਹੈਂਡ ਰੂਟਾਵੇਟਰ ਜਿਹੜਾ ਆਉਣਾ ਇੱਕ ਸੱਤ ਫੁੱਟ, ਉਹਦੇ ਬਾਰੇ ਵੀ ਦੱਸਾਂਗੇ ਕਿਹੜਾ ਰੂਟਾਵੇਟਰ ਆ ਤੇ ਕਿਹੜੇ ਰੂਟਾਵੇਟਰ ਅੱਜ ਜਾਣੇ ਆ ਨਵੇਂ, ਸੱਤ ਫੁੱਟ ਵੀ ਜਾਣੇ, ਅੱਠ ਫੁੱਟ ਵੀ ਜਾਣੇ ਆ, ਸਾਰੇ ਵੀਡੀਓ 'ਚ ਦੱਸਾਂਗੇ, ਸਕੀਮ ਬਾਰੇ ਵੀ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਦੇਖਿਓ ਪੂਰਾ ਤੇ ਛੋਟੇ ਵੀਰ ਦਾ ਆਪਣੇ ਦਾ ਸਾਥ ਜ਼ਰੂਰ ਦਿਓ, ਵੀਡੀਓ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਲਾਈਕ ਕਰਕੇ। ਤੇ ਹੁਣ ਬਾਈ ਬਣੇ ਰਹੋ ਬਾਈ ਵੀਡੀਓ ਦੇ ਵਿੱਚ, ਇਦਾਂ ਹੀ ਤੁਹਾਨੂੰ ਦੱਸਦੇ ਆ ਬਾਈ ਸਕੀਮਾਂ ਬਾਰੇ। ਉਹ ਜੀ ਵੇਲਾ ਹੋ ਗਿਆ ਸ਼ਾਮ ਦਾ ਜੀ, ਤੇ ਇੱਧਰ ਬੰਦਿਆਂ ਨੇ ਸਾਡੇ ਵਾਲੇ ਨੇ ਪੂਰਾ ਬੈਨਰ ਲਾਤਾ ਤਕੜਾ ਜਿਹਾ ਕਰਕੇ ਸਿਰੇ ਤੋਂ ਲੈ ਕੇ ਸਿਰੇ ਤੱਕ ਸ਼ਕਤੀਮਾਨ ਦੇ ਇੰਪਲੀਮੈਂਟਾਂ ਦਾ। ਤੇ ਬਾਕੀ ਹੁਣ ਬਾਈ ਇੱਕ ਸਕੀਮ ਆਈ ਹੈ ਨਵੀਂ ਸ਼ਕਤੀਮਾਨ ਰੂਟਾਵੇਟਰ ਦੇ ਨਾਲ, ਚਾਹੇ ਤੁਸੀਂ ਸੱਤ, ਅੱਠ, ਨੌ, ਦਸ ਜਿਹੜਾ ਮਰਜ਼ੀ ਰੂਟਾਵੇਟਰ ਲਓ, ਉਹਦੇ ਨਾਲ ਇੱਕ ਸਕੀਮ ਚੱਲ ਰਹੀ ਹੈ। ਸਕੀਮ ਬਾਰੇ ਵੀ ਬਾਈ ਤੁਹਾਨੂੰ ਦੱਸਾਂਗੇ ਆਪਾਂ, ਬਣੇ ਰਹੋ ਵੀਡੀਓ 'ਚ ਇਦਾਂ ਹੀ। ਤੇ ਆਹ ਲਓ ਬਾਈ ਜੀ, ਇੱਕ ਹੋਰ ਸੇਲ ਕਰਤਾ ਬਾਈ ਜੀ ਅੱਠ ਫੁੱਟਾ ਟੌਪ ਮਾਡਲ, ਇਹ ਵੀ ਸਕੀਮ ਦੇ ਵਿੱਚ ਹੀ ਸੇਲ ਕਰਿਆ ਜੀ। ਦੋਵੇਂ ਪਾਸੇ ਡਿਸਕਾਂ ਲਾਈਆਂ ਹੋਈਆਂ ਨੇ ਜੀ ਟੌਪ ਮਾਡਲ ਦੇ। ਤੇ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ, ਘੱਟ ਤੋਂ ਘੱਟ ਵੀ ਸੋਲਾਂ ਸਤਾਰਾਂ ਮਾਡਲ ਹੋਊਗਾ ਜੀ। ਤੇ ਦੁਆਬੇ ਏਰੀਏ ਦੀ ਇੱਥੋਂ ਪਛਾਣ ਆ ਜਾਂਦੀ, ਜਿੰਨੇ ਵੀ ਭਾਈ ਦੁਆਬੇ ਏਰੀਏ 'ਚ ਟਰੈਕਟਰ ਨੇ, ਆਹ ਰੇਸ ਬਾਈਆਂ ਦੇ ਉੱਪਰ ਲਾਈ ਹੁੰਦੀ ਹੈ ਜੀ। ਸਭ ਤੋਂ ਪਹਿਲਾਂ ਕਾਰਡ ਆਹ ਰੇਸ ਦੀ ਦੁਆਬੇ ਏਰੀਏ ਵਾਲੇ ਜਿਹੜੇ ਬਾਈ ਨੇ ਉਹਨਾਂ ਨੇ ਉਹ ਕੱਢੀ ਸੀ। ਕਮੈਂਟ 'ਚ ਜ਼ਰੂਰ ਦੱਸਿਓ ਵੀ ਇਹ ਕਾਰਡ ਦੁਆਬੇ ਏਰੀਏ ਦੀ ਹੈ ਨਾ। ਯਾਨੀ ਜਿੱਥੋਂ ਤੱਕ ਮੈਨੂੰ ਪਤਾ ਸਾਰਿਆਂ ਨਾਲੋਂ ਪਹਿਲਾਂ ਇਹ ਰੇਸ ਦੀ ਕਾਰਡ ਦੁਆਬੇ ਏਰੀਏ ਵਾਲੇ ਬਾਈਆਂ ਨੇ ਕੱਢੀ ਸੀ। ਤੇ ਟਰੈਕਟਰ ਵੀ ਦੁਆਬੇ 'ਚੋਂ ਹੀ ਆਇਆ ਬਾਈ ਰੂਟਾਵੇਟਰ ਲੈਣ ਵਾਸਤੇ। ਅੱਠ ਫੁੱਟਾ ਰੂਟਾਵੇਟਰ ਬਾਈ ਉਹਨਾਂ ਨੂੰ ਕਰਿਆ ਸੇਲ, ਤੇ ਬਾਕੀ ਤਿਆਰ ਕਰਕੇ ਖੜਾਤਾ ਪੂਰਾ ਓਕੇ ਕਰਕੇ। ਤੇ ਬਾਕੀ ਇਹਦੇ ਨਾਲ ਰੂਟਾਵੇਟਰ ਕੱਟਿਆ ਬਾਈ ਜੀ ਸੱਤ ਫੁੱਟਾ ਇੱਕ ਓਂਕਾਰ ਕੰਪਨੀ ਦਾ, ਤੇ ਯੈਲੋ ਕਲਰ 'ਚ ਰੂਟਾਵੇਟਰ ਆ, ਬਹੁਤ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ, ਵਧੀਆ ਚੱਲਦਾ ਬਾਈ ਜੀ, ਆਪ ਚਲਾ ਕੇ ਕੱਟਿਆ ਖੁਦ। ਤੇ ਕਈ ਬੰਦੇ ਆ ਸੈਮੀ ਚੈਂਪੀਅਨ ਮਾਡਲ ਆ ਜੀ, ਕਈ ਵੀਰ ਕਹਿੰਦੇ ਵੀ ਸੈਮੀ ਚੈਂਪੀਅਨ ਮਾਡਲ ਕਿਹੜਾ ਆ ਹੁੰਦਾ, ਐਦਾਂ ਦੀ ਘੋੜੀ ਹੁੰਦੀ ਆ, ਰੂਟਾਵੇਟਰ ਥੱਲੇ ਸੇਮ ਹੁੰਦਾ, ਬਸ ਇੱਕ ਪਾਸੇ ਇਹਦੇ ਤਵੀ ਹੁੰਦੀ, ਇੱਕ ਪਾਸੇ ਸਟੈਂਡ ਹੁੰਦਾ। ਬਾਕੀ ਬਾਈ ਹੁਣ ਜਾਣ ਦੀ ਤਿਆਰੀ ਹੋ ਗਈ ਸ਼ਾਮ ਦੀ, ਕਿਉਂਕਿ ਟਾਈਮ ਹੋ ਗਿਆ ਕਾਫੀ। ਜਿੰਨਾ ਅੰਦਰੋਂ ਕਚਰਾ ਜਿਹਾ ਨਿਕਲਿਆ ਸੀ ਬਲੈਰੋ 'ਚ ਲੱਦ ਲਿਆ ਮੁੰਡਿਆਂ ਨੇ। ਤੇ ਬਾਕੀ ਇਧਰੋਂ ਸਫਾਈ ਹੋ ਗਈ ਪੂਰੀ। ਅੱਜ ਪੇਂਟਰ ਆਇਆ ਨਹੀਂ, ਤੇ ਪੇਂਟਰ ਦੇ ਕੱਲ੍ਹ ਨੂੰ ਪੇਂਟਰ ਆਊਗਾ ਤੇ ਸਾਰੇ ਜਮੇਟ ਕਰਕੇ ਦੁਬਾਰਾ ਸਮਾਨ ਰੱਖਾਂਗੇ ਐਨ ਪੂਰਾ ਬਣਾ ਕੇ ਵਧੀਆ। ਤੇ ਬਾਕੀ ਜਿਹੜੇ ਪਿੱਛੇ ਸੈਕਿੰਡ ਹੈਂਡ ਰੂਟਾਵੇਟਰ ਖੜੇ ਆ ਉਹਨਾਂ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇ ਦੇਣਾ, ਬਸ ਇੱਕ ਨਹੀਂ ਵੀਡੀਓ 'ਚ ਬਣੇ ਰਹੋ ਜੀ।
ਪੁਰਾਣੇ ਰੂਟਾਵੇਟਰਾਂ ਬਾਰੇ ਬਾਈ ਜਾਣਕਾਰੀ ਤੁਹਾਨੂੰ ਬਾਅਦ ਚੋਂ ਦਵਾਂਗੇ, ਪਹਿਲਾਂ ਤੁਹਾਨੂੰ ਫਿਲਹਾਲ ਜਿਹੜੀ ਹੁਣ ਸਕੀਮ ਚੱਲਦੀ ਆ ਉਹਦੇ ਬਾਰੇ ਆਪਾਂ ਪਹਿਲਾਂ ਜਾਣਕਾਰੀ ਦੇ ਦਈਏ। ਤੇ ਬਾਈ ਇੱਕ ਆ ਸਵੈਨ ਵਾਲਾ ਖੜਾ ਆਪਣੇ ਕੋਲ ਸੱਤ ਫੁੱਟਾ, ਅੱਸੀ ਪਚਾਸੀ ਪਰਸੈਂਟ ਬਲੇਡ ਆ ਵੀਰੇ, ਰੂਟਾਵੇਟਰ ਪੂਰਾ ਸਾਫ਼ ਆ। ਦੋ ਹਜ਼ਾਰ ਮੇਰੇ ਹਿਸਾਬ ਨਾਲ ਬਾਈ ਇੱਕੀ ਬਾਈ ਬਣੀ ਬਾਈ ਤੇਈ ਮਾਡਲ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਚ। ਕਿਸੇ ਨੂੰ ਚਾਹੀਦਾ ਹੋਇਆ ਬਾਈ ਜੀ ਸੱਤ ਫੁੱਟਾ ਰੂਟਾਵੇਟਰ ਤਾਂ ਬਾਈ ਜੀ ਆਪਣੇ ਨਾਲ ਕਰ ਲਿਓ ਸੰਪਰਕ। ਤੇ ਹੁਣ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਬਾਈ, ਜਿਹੜੀ ਸ਼ਕਤੀਮਾਨ ਦਾ ਰੂਟਾਵੇਟਰ ਕੋਈ ਵੀ ਬੰਦਾ ਲਊਗਾ ਉਹਦੇ ਨਾਲ ਕੀ ਕੀ ਸਕੀਮਾਂ ਨੇ, ਅੱਜ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ ਬਾਈ ਜੀ। ਲਓ ਬਾਈ, ਹੁਣ ਤੁਹਾਨੂੰ ਦੱਸ ਦਿੰਦੇ ਆ ਸਕੀਮ ਬਾਰੇ ਵੀ ਰੂਟਾਵੇਟਰ ਨਾਲ ਕਿਹੜੀ ਕਿਹੜੀ ਸਕੀਮਾਂ ਚੱਲਦੀਆਂ ਨੇ ਬਾਈ। ਆਹ ਦੇਖੋ ਮੂਹਰੇ ਲੱਗਿਆ ਹੋਇਆ ਪੋਸਟਰ, ਸ਼ਕਤੀ ਤਿਉਹਾਰ ਸਮਾਰੋਹ ਸ਼ਕ। ਤੇ ਇੱਧਰ ਬਾਈ ਹੋਣੀ ਚੱਲੇ ਨੇ ਜੀ ਅੱਠ ਫੁੱਟਾ ਲੈ ਕੇ, ਬਹੁਤ ਬਹੁਤ ਮੁਬਾਰਕਾਂ ਬਾਈ ਵੀਰ ਉਹਨਾਂ ਨੂੰ। ਅੱਠ ਫੁੱਟਾ ਰੂਟਾਵੇਟਰ ਦਿੱਤਾ ਜੀ ਸਵਰਾਜ ਅੱਠ ਸੌ ਪਚਵੰਜਾ ਨਾਲ, ਨਵੇਂ ਸ਼ਹਿਰ ਏਰੀਆ ਤੋਂ, ਦੁਆਬੇ ਏਰੀਏ ਚੋਂ। ਤੇ ਸਕੀਮਾਂ ਬਾਰੇ ਬਾਈ ਤੁਹਾਨੂੰ ਦੱਸ ਦਿੰਦੇ ਆ ਬਾਈ, ਜਿਹੜਾ ਵੀ ਵੀਰ ਸ਼ਕਤੀਮਾਨ ਰੂਟਾਵੇਟਰ ਕੋਈ ਵੀ ਸੱਤ ਅੱਠ ਫੁੱਟ ਕਿਹੜਾ ਵੀ ਲਊਗਾ ਤੇ ਉਹਦਾ ਨਾ ਜੀ ਇੱਕ ਟੋਕਨ ਪੈ ਜਾਣਾ। ਜਿਹੜਾ ਬੰਦਾ ਰੂਟਾਵੇਟਰ ਲੈ ਕੇ ਜਾਊਗਾ, ਟੋਕਨ ਦੇ ਵਿੱਚ ਬਾਈ ਕਈ ਇਨਾਮ ਨੇ, ਉਹ ਇਨਾਮਾਂ ਦਾ ਵੇਰਵਾ ਜਿਹੜਾ ਹੈਗਾ ਆਪਾਂ ਤੁਹਾਨੂੰ ਦੱਸ ਦਿੰਦੇ ਨੇ। ਤੇ ਸਭ ਤੋਂ ਪਹਿਲਾਂ ਇੱਧਰੋਂ ਸ਼ੁਰੂ ਕਰ ਲੈਂਦੇ ਆ ਜੀ। ਆ ਦੇਖੋ, ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਆ ਜੀ। ਤੇ ਇੱਕ ਸੌ ਵੀਹ ਫਰਿੱਜਾਂ ਨੇ ਜੀ, ਤੇ ਇੱਕ ਸੌ ਵੀਹ ਫਰਿੱਜਾਂ ਨੇ ਜੀ। ਕੋਈ ਵੀ ਬੰਦਾ ਫਰਿੱਜ ਜਿੱਤ ਸਕਦਾ, ਟੋਕਨ ਪੈਣਗੇ ਜੀ। ਇੱਕ ਸੌ ਵੀਹ ਫਰਿੱਜਾਂ ਨੇ ਜੀ। ਤੇ ਉਹ ਤੋਂ ਥੱਲੇ ਆ ਜੀ ਇੱਕ ਸੌ ਪੈਂਹਠ ਜਿਹੜੀਆਂ ਨੇ ਵਾਸ਼ਿੰਗ ਮਸ਼ੀਨਾਂ ਨੇ ਜੀ। ਤੇ ਉਹ ਤੋਂ ਥੱਲੇ ਆਈ ਜੀ ਇੱਕ ਸੌ ਚਾਲੀ ਨੇ ਜਿਹੜੇ ਐਂਡਰਾਇਡ ਫੋਨ ਨੇ ਜੀ। ਤੇ ਉਹ ਤੋਂ ਬਾਅਦ ਪੰਜ ਕਾਰਾਂ ਨੇ ਜੀ ਸਵਿਫਟ। ਤੇ ਉਹ ਤੋਂ ਬਾਅਦ ਹੈਗੇ ਆ ਪੱਚੀ ਮੋਟਰਸਾਈਕਲ, ਤੇ ਸੌ ਹੈਗੀਆਂ ਨੇ ਵੀ ਸਭ ਤੋਂ ਥੱਲੇ ਹੈਗੀਆਂ ਨੇ ਸੌ ਐਲਈਡੀਆਂ। ਇਹ ਸਾਰੇ ਇਨਾਮ ਨੇ, ਟੋਟਲ ਦੇਖ ਲਓ ਕਿੰਨੇ ਇਨਾਮ ਨੇ ਪੂਰੇ ਇੰਡੀਆ ਵਿੱਚ ਕੱਢੇ ਜਾਣੇ ਨੇ ਜੀ। ਤੇ ਸਾਰਿਆਂ ਦਾ ਟੋਕਨ ਉਦੋਂ ਪੈਣਾ ਜਦੋਂ ਕਿਸੇ ਨੇ ਵੀ ਆਪਣਾ ਨਵਾਂ ਰੂਟਾਵੇਟਰ ਖਰੀਦਿਆ, ਯਾਨੀ ਕਿ ਆਪਣੇ ਨਵਾਂ ਰੂਟਾਵੇਟਰ ਨਾਲ ਇਸ ਜਿੰਨੇ ਵੀ ਇਨਾਮ ਨੇ ਉਹਨਾਂ ਦਾ ਟੋਕਨ ਪਊਗਾ। ਤੇ ਕਿਸੇ ਦੀ ਵੀ ਬਾਈ ਕਿਸਮਤ ਚਮਕ ਸਕਦੀ ਆ, ਜਿਹਨੇ ਵੀ ਬਾਈ ਰੂਟਾਵੇਟਰ ਲੈਣਾ, ਕਿਉਂਕਿ ਰੂਟਾਵੇਟਰ ਲੈਣਾ ਤਾਂ ਹੈਗਾ ਸਾਰਿਆਂ ਨੇ ਜੀ, ਕਿਉਂਕਿ ਹੁਣ ਜੇ ਲਓਗੇ ਹੁਣ ਫਾਇਦਾ ਵੀ ਹੋ ਸਕਦਾ, ਕੀ ਪਤਾ ਕਿਹਦੀ ਕਿਸਮਤ ਜਾਗ ਜਾਵੇ ਜੀ, ਆਪਣਾ ਟੋਕਨ ਪੈ ਜਾਊਗਾ ਤੇ ਇਹ ਇਨਾਮ ਨਿਕਲ ਸਕਦੇ ਨੇ। ਗੱਡੀ ਵੀ ਨਿਕਲ ਸਕਦੀ ਆ, ਮੋਟਰਸਾਈਕਲ ਵੀ ਨਿਕਲ ਸਕਦੇ ਨੇ, L E D, mobile, washing machine, ਫਰਿੱਜਾਂ, ਕੋਈ ਵੀ ਇਨਾਮ ਬਾਈ ਜੀ ਤੁਹਾਨੂੰ ਨਿਕਲ ਸਕਦਾ। ਤੇ ਵੱਧ ਤੋਂ ਵੱਧ ਬਾਈ ਰੂਟਾਵੇਟਰ ਲਓ। ਤੇ ਜਿਹੜਾ ਸਕੀਮ ਦਾ ਲਾਹਾ ਉਠਾਓ, ਇੱਕ ਫਰਵਰੀ ਮਾਰਚ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਆ ਜੀ ਆਫਰ, ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਆ ਜੀ।
ਕਰ ਲਓ ਬਾਈ ਜੀ ਸੰਪਰਕ, ਕਿਸੇ ਨੇ ਵੀ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੋਇਆ ਤੇ ਇਹ ਸਕੀਮਾਂ ਦਾ ਲਾਭ ਉਠਾਉਣਾ ਹੋਇਆ। ਇੱਕ ਸੌ ਵੀਹ ਫਰਿੱਜ ਨੇ, ਇੱਕ ਸੌ ਪੈਂਹਠ ਵਾਸ਼ਿੰਗ ਮਸ਼ੀਨਾਂ। ਇਹ ਬਾਈ ਇਦਾਂ ਵੀ ਇੱਕ ਸੌ ਪੈਂਹਠ ਇੱਕ ਜਣੇ ਨੂੰ ਹੀ ਨਹੀਂ ਨਿਕਲਣੇ, ਯਾਨੀ ਇੱਕ ਸੌ ਪੱਚੀ ਫਰਿੱਜ ਨਿਕਲਣੇ ਆ, ਇੱਕ ਸੌ ਵੀਹ ਬੰਦਿਆਂ ਨੂੰ ਨਿਕਲਣੀ ਆ ਲਹਿਦਾ ਲਹਿਦਾ। ਇੱਕ ਸੌ ਪੈਂਹਠ ਬੰਦਿਆਂ ਨੂੰ ਮਸ਼ੀਨ ਨਿਕਲੂਗੀ, ਇੱਕ ਸੌ ਚਾਲੀ ਬੰਦਿਆਂ ਨੂੰ ਮੋਬਾਈਲ ਫੋਨ, ਪੰਜ ਬੰਦਿਆਂ ਨੂੰ ਕਾਰਾਂ ਨਿਕਲਣੀਆਂ ਤੇ ਪੱਚੀ ਬੰਦਿਆਂ ਨੂੰ ਮੋਟਰਸਾਈਕਲ ਨਿਕਲਣੇ ਆ, ਸੌ ਬੰਦਿਆਂ ਨੂੰ ਐਲਈਡੀਆਂ ਨਿਕਲਣੀਆਂ ਨੇ ਜੀ। ਇਹ ਇਦਾਂ ਨਿਕਲਣੀਆਂ। ਕਿਸੇ ਨੇ ਵੀ ਬਾਈ ਲੈਣਾ ਹੋਇਆ ਰੂਟਾਵੇਟਰ ਤਾਂ ਬਾਈ ਜੀ ਕਰ ਲਿਓ ਸੰਪਰਕ, ਉਠਾ ਲਓ ਬਾਈ ਸਕੀਮ ਦਾ ਫਾਇਦਾ, ਨਵੇਂ ਰੂਟਾਵੇਟਰ ਲਓ ਜੀ ਸ਼ਕਤੀਮਾਨ ਕੰਪਨੀ ਦੇ, ਟੋਕਨ ਪਾਈਏ ਜੀ ਉਹਦਾ ਆਪਾਂ ਫਿਰ ਤੁਹਾਡਾ। ਤੇ ਰੂਟਾਵੇਟਰ ਜਿਹੜਾ ਮਰਜ਼ੀ ਹੋਵੇ ਜੀ, ਕਿਸੇ ਮਤਲਬ ਇਹ ਨਹੀਂ ਹੈਗਾ ਵੀ ਇੱਕ ਰੂਟਾਵੇਟਰ ਤੇ ਰੂਟਾਵੇਟਰ ਵਾਸਤੇ ਚਾਹੇ ਸੱਤ ਫੁੱਟ ਲੈ ਲਓ, ਚਾਹੇ ਅੱਠ ਫੁੱਟ ਲੈ ਲਓ, ਚਾਹੇ ਨੌ ਫੁੱਟ ਲੈ ਲਓ, ਚਾਹੇ ਦਸ ਫੁੱਟ ਲੈ ਲਓ, ਕੋਈ ਵੀ ਮਰਜ਼ੀ ਰੂਟਾਵੇਟਰ ਲੈ ਲਓ, ਸਾਰੇ ਰੂਟਾਵੇਟਰਾਂ ਜਿਹੜੀ ਵੇਟਰਾਂ ਵਾਸਤੇ ਜਿਹੜੀ ਇਹ ਸਕੀਮ ਆ ਉਹ ਉਪਲਬਧ ਆ ਜੀ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਬਾਈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਦਾਂ ਹੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਹਾਜ਼ਰ ਤੁਹਾਡੇ ਲਈ ਹੁੰਦੇ ਰਹਾਂਗੇ, ਵਧੀਆ ਤੋਂ ਵਧੀਆ ਵੀਡੀਓ ਲੈ ਕੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਹੁਣ ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਤੇ ਇੱਧਰ ਬਾਈ ਹੁਣੀ ਰੂਟਾਵੇਟਰ ਚੱਕਣ ਲੱਗੇ, ਪਤਾ ਨਹੀਂ ਕਿੱਧਰ ਕੁੱਧਰ ਰੱਖਣਾ ਇਹਨਾਂ ਨੇ, ਕਿਉਂਕਿ ਦੀਪ ਬਾਈ ਉਹਨਾਂ ਦੀ ਬਾਈ ਕ੍ਰੇਨ ਵੀ ਇੱਥੇ ਹੀ ਖੜਦੀ ਆ। ਮੈਨੂੰ ਲੱਗਦਾ ਆਪਣੀ ਕ੍ਰੇਨ ਦੀ ਜਿਹੜੀ ਜਗ੍ਹਾ ਬਣਾਉਣ ਲੱਗਿਆ ਖੜਾਉਣ ਵਾਸਤੇ, ਇਹਨੂੰ ਰੂਟਾਵੇਟਰ ਨੂੰ ਚੱਕ ਕੇ ਇੱਧਰ ਉੱਧਰ ਕਰਨਗੇ ਜੀ। ਹਾਂ, ਇਹਨੂੰ ਚੱਕ ਕੇ ਉੱਧਰ ਸਾਈਡ ਤੇ ਰੱਖਣਗੇ ਤਾਂ ਜੋ ਜਿਹੜੀ ਕ੍ਰੇਨ ਆ, ਹੈਲੋ, ਤਾਂ ਜੋ ਜਿਹੜੀ ਕ੍ਰੇਨ ਆ ਉਹ ਵਧੀਆ ਖੜ ਜਾਵੇ ਸਿੱਧੀ ਜੀ। ਲਓ ਬਾਈ ਜੀ, ਹੁਣ ਆਪਾਂ ਮਿਲਦੇ ਕਿਸੇ ਅਗਲੀ ਵੀਡੀਓ ਤੇ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ।